ਅੱਜ ਬਠਿੰਡਾ ਵਿਖੇ ਜੋ ਨਵਾਂ ਐਸਜੀਐਮ ਅਫਿਸ ਦਾ ਕੰਪਲੈਕਸ ਤਿਆਰ ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ 28 ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਫਾਈ ਜਿਹੜੀ ਬਾਹਰ 메ਨ ਰੋਡ ਦੀ ਹੈ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਫਾਈ ਹੈ ਜੋ ਇੰਤਜ਼ਾਮ ਹੈ ਉਹ ਦੇਖਣ ਵਾਸਤੇ ਆਇਆ ਸੀਗਾ ਤੇ ਅ ਬਸ ਐਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹੇ ਔਰ ਸਾਰੀ ਸਫਾਈ ਪੂਖਤਾ ਪ੍ਰਬੰਧ ਕੀਤਾ ਜਾਵੇ ਅੰਦਰ ਸਾਰੀ ਤਿਆਰੀ ਹੋ ਗਿਆ ਕਿ ਹੋ ਗਈਆਂ ਕਿ ਹਜੇ ਬਾਕੀ ਹੈ ਹਾਂਜੀ ਕੰਪਲੀਟ ਹੋ ਗਿਆ ਤੇ ਬਸ ਸਫਾਈ ਚੱਲ ਰਹੀ ਹੈ ਉਸ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਤੇ ਇਹ ਲਗਾਤਾਰ ਚਲਦੀ ਰਹੇਗੀ ਇਹ ਜਦ ਤੱਕ ਸ਼ੀਮ ਸਾਹਿਬ ਦੀ ਵਿਜ਼ਿਟ ਹੈ ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਪੁਰੇਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਇਹ ਕੋਈ ਤੋਂ ਮੀ ਬਸ਼ੀ ਨਾ ਤੇ 28 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰਤਮਲਾਣਾ ਤੇ ਉਹਦੇ ਸਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਚਾਰੀਆਂ ਚੱਲ ਰਹੀਆਂ ਨੇ ਅੱਜ ਬਟਾਲਾ ਵਿਖੇ ਜੋ ਨਵਾਂ ਐਸਡੀਓ ਮਫੀਸਾ ਕੰਪਲੈਕਸ ਤਿਆਰ ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ 28 ਤਰੀਕ ਨੂੰ ਇੱਥੇ ਆ ਰਹੇ ਹੈ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਫਾਈ ਜਿਹੜੀ ਬਾਹਰ 메ਨ ਰੋਡ ਦੀ ਹੈ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਫਾਈ ਹੈ ਜੋ ਇੰਤਜ਼ਾਮ ਹੈ ਉਹ ਦੇਖਣ ਵਾਸਤੇ ਆਇਆ ਸੀਗਾ ਤੇ ਅ ਬਸ ਐਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹੇ ਔਰ ਸਾਰੀ ਸਫਾਈ ਪਖਤਾ ਪ੍ਰਬੰਧ ਕੀਤਾ ਜਾਵੇ ਅੰਦਰ ਸਾਰੀ ਤਿਆਰੀਆਂ ਹੋ ਗਿਆ ਕਿ ਹੋ ਗਈਆਂ ਕਿ ਹਜੇ ਬਾਕੀ ਹੈ ਹਾਂਜੀ ਕੰਪਲੀਟ ਹੋ ਗਿਆ ਤੇ ਬਸ ਸਫਾਈ ਚੱਲ ਰਹੀ ਹੈ ਉਸ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਤੇ ਇਹ ਇਹ ਲਗਾਤਾਰ ਚਲਦੀ ਰਹੇਗੀ ਇਹ ਜਦ ਤੱਕ ਸ਼ੀਮ ਸਾਹਿਬ ਦੀ ਵਿਜ਼ਿਟ ਹੈ ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਫੋਰਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਬਿਸ਼ੀ ਨਾ ਰਹੇ ਇਹ 28 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਉਗਾਰਨ ਕੀਤਾ ਜਾਏਗਾ ਉਹਨਾਂ ਦੇ ਕਰਤਮਲਾਂ ਦਾ ਤੇ ਉਹਦੇ ਸਬੰਧ ਵਿੱਚ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ